प्यार छुपा है।
ਤੇ ਅਰੇਂਜ ਵੀ ਸਭ ਨੂੰ ਮਤਲਬ, ਕਿਉਂਕਿ ਮੇਰੇ ਹੀ ਡਿਪਾਰਟਮੈਂਟ 'ਚ ਮੇਰੇ ਨਾਲ ਹੀ ਮੇਰੇ
ਪਰ ਅੰਕਲ ਦੀ ਤਾਂ ਲਵ ਮੈਰਿਜ ਸੀ।
ਹਾਂ, ਅੰਕਲ ਜੀ ਦੀ ਲਵ ਮੈਰਿਜ ਸੀ।
प्यार छुपा है खत में इतना, जितने सागर में मोती।
ਅੱਜ ਕੱਲ੍ਹ ਅਸੀਂ ਜੋ ਭੌਤਿਕ ਚੀਜ਼ਾਂ ਨੇ ਉਹਨਾਂ ਨੂੰ ਉੱਪਰ ਰੱਖਣ ਲੱਗ ਗਏ, ਜਿਵੇਂ ਪੈਸਾ ਹੈ, ਚੀਜ਼ਾਂ ਹੈ, ਜ਼ਰੂਰਤਾਂ ਹੈ, ਔਰ ਪਿਆਰ ਕਿਤੇ ਗੁੰਮ ਹੀ ਹੋ ਗਿਆ। ਫੂਲ ਤੁਮੇ ਭੇਜਾ ਹੈ ਖਤ ਮੇ।
ਤਾਂ ਅੰਕਲ ਨੇ ਅੱਜ ਰੇਬਨ ਦੇ ਸ਼ੇਡਸ ਲਾਏ ਹੋਏ ਹੈ, ਉਹ ਕਿਸੇ ਆਊਟ ਆਫ ਫੈਸ਼ਨ ਨਹੀਂ ਲਾਏ ਹੋਏ। ਉਹਦਾ ਰੀਜ਼ਨ ਇਹ ਹੈ ਕਿ ਅੰਕਲ ਵਿਜ਼ੂਅਲੀ ਇੰਪੇਅਰਡ ਨੇ, 100% ਬਲਾਈਂਡ ਨੇ।
ਐਸੇ ਤਰ੍ਹਾਂ ਉਹਨਾਂ ਸਬਸਕ੍ਰਾਈਬਰ ਵਿੱਚੋਂ ਇੱਕ ਇਹ ਸੀ। ਉਸ ਟਾਈਮ ਤੱਕ ਐਸੀ ਕੋਈ ਗੱਲ ਨਹੀਂ ਸੀ, ਬਟ ਜਦੋਂ ਹੋਈ ਉਦੋਂ ਮੇਰੇ ਬਾਰੇ ਸਾਰਿਆਂ ਨੂੰ ਪਤਾ ਸੀ ਕਿ ਮੈਂ ਕੈਸੀ ਹਾਂ। ਸਭ ਨੂੰ ਪਤਾ ਹੈ ਕਿ ਮੇਰੀ ਕੋਈ ਲਵ ਮੈਰਿਜ ਨਹੀਂ ਸੀਗੀ, ਅਰੇਂਜ ਮੈਰਿਜ ਸੀਗੀ। ਅੱਛੇ ਪਰਿਵਾਰ ਦਾ ਸਾਥ, ਅੱਛੇ ਲੋਕਾਂ ਦਾ ਸਾਥ ਤੇ ਤੁਹਾਡੀ ਸੁਲਝੀ ਹੋਈ ਸੋਚ ਜਦੋਂ ਨਾਲ ਜ਼ਿੰਦਗੀ ਦੇ ਹੁੰਦੀ ਹੈ ਤਾਂ ਜ਼ਿੰਦਗੀ ਦੇ ਮਾਇਨੇ ਹੀ ਕੁਝ ਹੋਰ ਹੁੰਦੇ ਹੈ।
ਖੁਦ ਵਿਜ਼ੂਅਲੀ ਇੰਪੇਅਰਡ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਸ਼ਾਦੀ ਹੈ ਉਹ ਇੱਕ ਬਿਲਕੁਲ ਸਾਈਟਡ ਲੜਕੀ ਦੇ ਨਾਲ ਹੁੰਦੀ ਹੈ। ਕਿਸ ਤਰ੍ਹਾਂ ਇਹ ਸ਼ਾਦੀ ਹੁੰਦੀ ਹੈ, ਇਹ ਕੋਈ ਆਮ ਮਿਲਾਪ ਨਹੀਂ ਸੀ, ਇਹ ਇੱਕ ਆਫੀਸ਼ੀਅਲ ਮੀਟਿੰਗ।
ਔਰ ਇੰਨਾ ਮੈਂ ਮਾਣ ਵੀ ਮਹਿਸੂਸ ਕਰਦੀ ਹਾਂ ਆਪਣੇ ਪੈਦਾ ਹੋਣ 'ਤੇ, ਕਿਉਂਕਿ ਇੱਕ ਸੰਸਕਾਰ ਹੁੰਦੇ ਆ ਮਾਂ-ਬਾਪ ਦੇ ਦਿੱਤੇ ਹੋਏ ਔਰ ਲੋਕਾਂ ਦਾ ਪਿਆਰ, ਉਹ ਬੜੇ ਖੁਸ਼ਨਸੀਬ ਲੋਕਾਂ ਨੂੰ ਮਿਲਦਾ ਹੈ। ਸਾਡੇ ਗੁਰੂਆਂ ਨੇ ਜਦੋਂ ਕਿਸੇ ਲਈ ਵੀ ਜੰਗ ਲੜੀ ਜਾਂ ਸੰਘਰਸ਼ ਕੀਤਾ, ਉਦੋਂ ਉਹਨਾਂ ਨੇ ਕੋਈ ਜਾਤ ਪਾਤ ਨਹੀਂ ਦੇਖੀ ਸੀ, ਉਹਨਾਂ ਨੇ ਮਾਨਵਤਾ ਵਾਸਤੇ ਕੀਤਾ ਸੀ। ਤੇ ਮੈਨੂੰ ਲੱਗਦਾ ਕਿ ਅਸੀਂ ਇਹ ਛੋਟੀਆਂ-ਛੋਟੀਆਂ ਗੱਲਾਂ 'ਚ ਉਲਝ ਕੇ ਆਪਣੀ ਜ਼ਿੰਦਗੀ ਦੇ ਸੁਖਾਵੇਂ ਪਲ ਖਰਾਬ ਕਰਦੇ ਹਾਂ, ਇਸ ਤੋਂ ਵੱਧ ਕੁਝ ਵੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ bolly holly baba, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਦਰਸ਼ਕੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰੇ ਕਪਲ ਦੇ ਨਾਲ ਇੰਟਰੋਡਿਊਸ ਕਰਵਾਉਣਾ ਚਾਹੁੰਦੀ ਹਾਂ। ਇਹਨਾਂ ਦੀ ਸ਼ਾਦੀ ਨੂੰ ਤਾਂ ਲਗਭਗ 37 ਸਾਲ ਹੋ ਗਏ ਨੇ, ਪਰ ਇਹਨਾਂ ਦੀ ਜਿਹੜੀ ਸ਼ਾਦੀ ਹੈ ਉਹ ਸਾਡੇ ਸਮਾਜ ਦੇ ਵਿੱਚ ਇਹਨਾਂ ਦੀ ਵਿਆਹੁਤਾ ਜ਼ਿੰਦਗੀ ਇੱਕ ਸੇਧ ਵਜੋਂ ਉੱਭਰੀ ਹੈ। ਰਜਿੰਦਰ ਮੋਂਗਾ ਜੀ ਨੇ, ਤੁਸੀਂ ਦੇਖ ਰਹੇ ਹੋ ਫਰੇਮ ਦੇ ਵਿੱਚ, ਅੰਕਲ ਬਹੁਤ ਜ਼ਿਆਦਾ ਹੈਂਡਸਮ ਨੇ, ਬਹੁਤ ਅੱਛੀ ਪਰਸਨੈਲਿਟੀ ਹੈ ਇਹਨਾਂ ਦੀ, ਆਂਟੀ ਬਹੁਤ ਜ਼ਿਆਦਾ ਬਿਊਟੀਫੁਲ ਨੇ।
ਤਾਂ ਅੰਕਲ ਨੇ ਅੱਜ ਰੇਬਨ ਦੇ ਸ਼ੇਡਸ ਲਾਏ ਹੋਏ ਹੈ, ਉਹ ਕਿਸੇ ਆਊਟ ਆਫ ਫੈਸ਼ਨ ਨਹੀਂ ਲਾਏ ਹੋਏ। ਉਹਦਾ ਰੀਜ਼ਨ ਇਹ ਹੈ ਕਿ ਅੰਕਲ ਵਿਜ਼ੂਅਲੀ ਇੰਪੇਅਰਡ ਨੇ, 100% ਬਲਾਈਂਡ ਨੇ, ਪਰ BSNL ਦੇ ਦੇਖੋ ਕਨੈਕਸ਼ਨ ਨੇ ਕਿਵੇਂ ਇਹਨਾਂ ਦੀ ਜ਼ਿੰਦਗੀ ਨੂੰ ਕਨੈਕਟ ਕਰ ਦਿੱਤਾ। ਗੱਲਬਾਤ ਕਰਦੇ, they are very sweet, ਮਤਲਬ ਇਹਨਾਂ ਦੀਆਂ ਗੱਲਾਂ ਬੰਦਾ ਜਦੋਂ ਬੋਲਦੇ ਆ ਤਾਂ ਐਂ ਲੱਗਦਾ ਸੁਣੀ ਜਾਓ, ਸੁਣੀ ਜਾਓ, they are that much sweet. ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਐਂਟਰਟੇਨਮੈਂਟ ਚੈਨਲ bolly holly baba ਤੇ।
ਸਤਿ ਸ਼੍ਰੀ ਅਕਾਲ, ਸਾਰੇ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਬੜਾ ਅੱਛਾ ਲੱਗਦਾ ਕਿ ਤੁਸੀਂ ਆਏ ਹੋ ਔਰ ਇਸ ਤਰੀਕੇ ਨਾਲ ਤੁਸੀਂ ਸਾਡੀ ਤਾਰੁਫ਼ ਜਿਹੜਾ ਹੈਗਾ ਉਹ ਸਾਰੇ ਸਰੋਤਿਆਂ ਨਾਲ ਕਰਵਾ ਰਹੇ ਹੋ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੀ ਪਹਿਲਾਂ ਤਾਂ, ਤੇ ਸਾਰੇ ਸੁਣਨ ਵਾਲਿਆਂ ਦਾ ਜੀ ਆਇਆਂ ਆਖਦੀ ਹਾਂ।
ਬਿਲਕੁਲ ਮੈਮ। ਅੱਛਾ ਮੈਮ, ਤੁਸੀਂ ਇੱਕ ਮਤਲਬ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਔਰ ਤੁਹਾਡੀ ਜਿਹੜੀ ਸ਼ਾਦੀ ਹੈ ਉਹ ਸਨਾਤਨੀ ਪਰਿਵਾਰ ਦੇ ਵਿੱਚ ਹੁੰਦੀ ਹੈ, ਹਿੰਦੂ ਪਰਿਵਾਰ ਦੇ ਵਿੱਚ ਹੁੰਦੀ ਹੈ, ਔਰ ਉਹਨਾਂ ਜ਼ਮਾਨਿਆਂ ਦੇ ਵਿੱਚ ਇੱਕ ਤਾਂ ਇੰਟਰ ਰਿਲੀਜਨ ਮੈਰਿਜ, ਦੂਸਰਾ ਅੰਕਲ ਵਿਜ਼ੂਅਲੀ ਇੰਪੇਅਰਡ, ਤਾਂ ਇੱਕ ਬੀਇੰਗ ਅ ਲੜਕੀ, ਕਿਉਂਕਿ ਜ਼ਿਆਦਾਤਰ ਜਿਹੜੇ ਚੈਲੰਜਸ ਆ ਉਹ ਲੜਕੀ ਨੂੰ ਹੀ ਫੇਸ ਕਰਨੇ ਪੈਂਦੇ ਆ, ਤਾਂ ਉਸ ਵੇਲੇ ਬੀਇੰਗ ਅ ਗਰਲ ਤੁਹਾਨੂੰ ਕਿੰਨਾ ਕੁ ਜਿਹੜਾ ਚੈਲੰਜ ਸੀਗਾ ਤੁਹਾਡੇ ਲਈ ਸੀ ਲਾਈਫ ਦੇ ਵਿੱਚ?
ਮੇਰੇ ਖਿਆਲ ਦੇ ਵਿੱਚ ਜ਼ਿੰਦਗੀ ਐਕਚੁਅਲ ਦੇ ਵਿੱਚ ਕੁਝ ਹੋਰ ਹੁੰਦੀ ਹੈ ਔਰ ਜੋ ਅਸੀਂ ਪੜ੍ਹਦੇ ਔਰ ਸੁਣਦੇ ਹਾਂ ਉਹ ਹੋਰ ਹੁੰਦੀ ਹੈ। ਅੱਛੇ ਪਰਿਵਾਰ ਦਾ ਸਾਥ, ਅੱਛੇ ਲੋਕਾਂ ਦਾ ਸਾਥ ਤੇ ਤੁਹਾਡੀ ਸੁਲਝੀ ਹੋਈ ਸੋਚ ਜਦੋਂ ਨਾਲ ਜ਼ਿੰਦਗੀ ਦੇ ਹੁੰਦੀ ਹੈ ਤਾਂ ਜ਼ਿੰਦਗੀ ਦੇ ਮਾਇਨੇ ਹੀ ਕੁਝ ਹੋਰ ਹੁੰਦੇ ਹੈ। ਸੋ ਹੀ ਮੇਰੇ ਨਾਲ ਹੋਇਆ। ਇਹਨਾਂ ਗੱਲਾਂ ਦਾ ਕੋਈ ਮਾਇਨੇ ਨਹੀਂ ਰੱਖਦੇ, ਕਿਉਂਕਿ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਹੈਗਾ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ।
ਹੂੰ।
ਅਸੀਂ ਸਾਰੇ ਇਨਸਾਨ ਪੈਦਾ ਹੁੰਦੇ ਹਾਂ, ਇਹ ਪੈਦਾ ਹੁੰਦੇ ਹਾਂ, ਉਸ ਤੋਂ ਬਾਅਦ ਸਾਡੀਆਂ ਜਾਤੀਆਂ ਬਣਦੀਆਂ ਨੇ। ਜਿਸ ਪਰਿਵਾਰ 'ਚ ਅਸੀਂ ਪੈਦਾ ਹੋ ਜਾਂਦੇ ਹਾਂ, ਸਾਨੂੰ ਉਸ ਤਰ੍ਹਾਂ ਦਾ ਹੀ ਸਮਝਿਆ ਜਾਂਦਾ ਹੈ।
ਬਿਲਕੁਲ।
ਅਗਰ ਅਸੀਂ ਆਤਮਿਕ ਰੂਪ 'ਚ ਦੇਖੀਏ ਤਾਂ ਅਸੀਂ ਸਾਰੇ ਇੱਕੋ ਹੀ ਹਾਂ, ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਕਿਸ ਪਰਿਵਾਰ 'ਚ ਪੈਦਾ ਹੋਏ ਹਾਂ।
ਹੂੰ। ਜੀ।
ਜ਼ਰੂਰਤ ਹੈ ਸਾਡੇ ਸੰਸਕਾਰਾਂ ਦੀ, ਜਿਹੜੇ ਸਦੀਆਂ ਤੋਂ ਚੱਲੇ ਆ ਰਹੇ ਹੈ ਔਰ ਸਦੀਆਂ ਤੱਕ ਹੀ ਰਹਿਣਗੇ। ਜਦੋਂ ਅਸੀਂ ਸੰਸਕਾਰ ਵਿਹੀਨ ਹੁੰਦੇ ਹਾਂ, ਪ੍ਰੋਬਲਮ ਤਾਂ ਮਾਈ ਡੀਅਰ ਫਰੈਂਡ ਉਦੋਂ ਹੁੰਦੀ ਹੈ।
ਜੀ।
ਅਦਰਵਾਈਜ਼ ਕਿਸੇ ਧਰਮ ਦੇ ਨਾਲ ਤਾਂ ਕੋਈ ਮਤਲਬ ਵਿਕਾਰ ਪੈਦਾ ਹੀ ਨਹੀਂ ਹੁੰਦਾ, ਮਤਲਬ ਮੇਰਾ ਇਹ ਮੰਨਣਾ ਹੈ।
ਹੂੰ।
ਤਾਂ ਸੋ ਸਾਡੇ ਗੁਰੂਆਂ ਨੇ ਜਦੋਂ ਕਿਸੇ ਲਈ ਵੀ ਜੰਗ ਲੜੀ ਜਾਂ ਸੰਘਰਸ਼ ਕੀਤਾ, ਉਦੋਂ ਉਹਨਾਂ ਨੇ ਕੋਈ ਜਾਤ ਪਾਤ ਨਹੀਂ ਦੇਖੀ ਸੀ, ਉਹਨਾਂ ਨੇ ਮਾਨਵਤਾ ਵਾਸਤੇ ਕੀਤਾ ਸੀ।
ਹੂੰ। ਹੂੰ।
ਤੇ ਮੈਨੂੰ ਲੱਗਦਾ ਕਿ ਅਸੀਂ ਇਹ ਛੋਟੀਆਂ ਛੋਟੀਆਂ ਗੱਲਾਂ 'ਚ ਉਲਝ ਕੇ ਆਪਣੀ ਜ਼ਿੰਦਗੀ ਦੇ ਸੁਖਾਵੇਂ ਪਲ ਖਰਾਬ ਕਰਦੇ ਹਾਂ, ਇਸ ਤੋਂ ਵੱਧ ਕੁਝ ਵੀ ਨਹੀਂ ਹੈਗਾ।
ਹਾਂਜੀ। ਹੂੰ। ਬਿਲਕੁਲ। ਮੈਮ, ਤੁਸੀਂ ਟੈਲੀਫੋਨ ਆਪਰੇਟਰ ਸੀਗੇ BSNL 'ਚ, ਸਰ NFL ਦੇ ਵਿੱਚ ਸੇਵਾਵਾਂ ਦੇ ਚੁੱਕੇ ਨੇ, ਔਰ ਉਸੇ ਦੌਰਾਨ ਤੁਸੀਂ ਇੱਕ ਦੂਸਰੇ ਤੋਂ ਤੁਸੀਂ ਨੋਨ ਸੀ ਮਤਲਬ, ਪਰ ਜਿਹੜੀ ਤੁਹਾਡੀ ਸ਼ਾਦੀ ਹੁੰਦੀ ਹੈ ਦੋਹਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੁੰਦੀ ਹੈ। ਔਰ ਜਦੋਂ ਤੁਹਾਡੀ ਸ਼ਾਦੀ ਹੋਈ, ਚਾਹੇ ਤੁਹਾਡੀ ਸਹਿਮਤੀ ਦੇ ਨਾਲ ਹੋਈ, ਪਰ ਜਿਹੜੇ ਲੋਕਾਂ ਨੂੰ ਪਤਾ ਸੀਗਾ ਕਿ ਤੁਸੀਂ ਪਹਿਲਾਂ ਨੋਨ ਹੈਗੇ ਹੋ, ਤਾਂ ਉਹਨਾਂ ਦਾ ਫਿਰ ਕੀ ਰਿਐਕਸ਼ਨ ਸੀ? ਕਿਉਂਕਿ ਸੁਸਾਇਟੀ ਹੈ, ਬਹੁਤ ਕੁਝ ਬੋਲਦੀ ਹੈ, ਸੁਸਾਇਟੀ ਦੇ ਬਹੁਤ ਤਰ੍ਹਾਂ ਦੇ ਵਿਊਜ਼ ਹੁੰਦੇ ਨੇ, ਲੋਕ ਇਹ ਵੀ ਕਹਿੰਦੇ ਹੋਣਗੇ ਇਹ ਲਵ ਮੈਰਿਜ ਸੀ, ਇਹ ਤਾਂ ਪਹਿਲਾਂ ਹੀ ਗੱਲਬਾਤ ਕਰਦੇ ਸੀ ਫੋਨ 'ਤੇ, ਤਾਂ ਅਜਿਹਾ ਕੁਝ ਫਿਰ ਸੁਣਨ ਨੂੰ ਮਿਲਿਆ ਤੁਹਾਨੂੰ ਸ਼ਾਦੀ ਤੋਂ ਬਾਅਦ?
ਇੱਕ ਗੱਲ ਤੁਹਾਨੂੰ ਮੈਂ ਅੱਜ ਵੀ ਕਹੂੰਗੀ, ਜਿਹੜਾ ਸੰਸਾਰ ਹੈ ਉਹ ਤੁਹਾਡੇ ਪਰਿਵਾਰ ਨਾਲੋਂ ਪਹਿਲਾਂ ਤੁਹਾਨੂੰ ਜਾਣਦਾ ਹੁੰਦਾ ਕਿ ਤੁਸੀਂ ਕੈਸੇ ਹੋ। ਪਰਿਵਾਰ ਨੂੰ ਤਾਂ ਕੋਈ ਵੀ ਗੱਲ ਬਾਅਦ 'ਚ ਪਤਾ ਲੱਗਦੀ ਹੈ, ਲੋਕਾਂ ਨੂੰ ਪਹਿਲਾਂ ਲੱਗਦੀ ਹੈ। ਨੋ ਡਾਊਟ ਕਿ ਅਸੀਂ ਜਾਣਦੇ ਸੀ, ਮੇਰਾ ਪ੍ਰੋਫੈਸ਼ਨ ਸੀ ਟੈਲੀਫੋਨ ਆਪਰੇਟਰ ਦਾ, ਇਹਨਾਂ ਦਾ ਵੀ ਪ੍ਰੋਫੈਸ਼ਨ ਸੀ ਟੈਲੀਫੋਨ ਆਪਰੇਟਰ ਦਾ। ਹੁਣ ਉਹ ਸੀਟਾਂ ਦੇ ਉੱਤੇ ਅਸੀਂ ਪੂਰੇ ਸ਼ਹਿਰ ਨੂੰ ਜਾਣਦੇ ਸੀਗੇ, ਪਰ ਹਰ ਇੱਕ ਨਾਲ ਸਾਡਾ ਉਸ ਤਰ੍ਹਾਂ ਦਾ ਹੋਵੇ ਜਾਂ ਅਸੀਂ ਜਿਹਦੇ ਨਾਲ ਗੱਲ ਕਰਦੇ ਹਾਂ ਉਹਦੇ ਨਾਲ ਸਾਡਾ ਆਤਮਿਕ ਸੰਬੰਧ ਹੋਵੇ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਐਸੇ ਤਰ੍ਹਾਂ ਉਹਨਾਂ ਸਬਸਕ੍ਰਾਈਬਰ ਵਿੱਚੋਂ ਇੱਕ ਇਹ ਸੀ, ਉਸ ਟਾਈਮ ਤੱਕ ਐਸੀ ਕੋਈ ਗੱਲ ਨਹੀਂ ਸੀ, ਬਟ ਜਦੋਂ ਹੋਈ ਉਦੋਂ ਮੇਰੇ ਬਾਰੇ ਸਾਰਿਆਂ ਨੂੰ ਪਤਾ ਸੀ ਕਿ ਮੈਂ ਕੈਸੀ ਹਾਂ। ਸਭ ਨੂੰ ਪਤਾ ਕਿ ਮੇਰੀ ਕੋਈ ਲਵ ਮੈਰਿਜ ਨਹੀਂ ਸੀਗੀ, ਅਰੇਂਜ ਮੈਰਿਜ ਸੀਗੀ। ਅਤੇ ਅਰੇਂਜ ਵੀ ਸਭ ਨੂੰ ਮਤਲਬ ਕਿਉਂਕਿ ਮੇਰੇ ਹੀ ਡਿਪਾਰਟਮੈਂਟ 'ਚ ਮੇਰੇ ਨਾਲ ਹੀ ਮੇਰੇ ਮਾਸੀ।
ਪਰ ਅੰਕਲ ਦੀ ਤਾਂ ਲਵ ਮੈਰਿਜ ਸੀ।
ਹਾਂ, ਅੰਕਲ ਜੀ ਦੀ ਲਵ ਮੈਰਿਜ ਸੀ, ਕਿਉਂਕਿ ਦੇਖੋ ਮੇਰੇ ਲਈ ਸਾਰੇ ਲੋਕ ਉਸ ਤਰ੍ਹਾਂ ਦੇ ਸੀ। ਹੋ ਸਕਦਾ ਇਹਨਾਂ ਨੇ ਆਪਣੇ ਦਿਲ ਦੇ ਵਿੱਚ ਮੇਰੇ ਲਈ ਕੋਈ ਖੁਆਬ ਦੇਖਿਆ ਹੋਵੇ ਜਾਂ ਮੇਰੇ ਵਰਗਾ ਕੋਈ ਖੁਆਬ ਦੇਖਿਆ ਹੋਵੇ, ਉਹ ਹਰ ਇੱਕ ਇਨਸਾਨ ਦੇ ਹੁੰਦਾ।
ਹਾਂਜੀ। ਜੀ ਜੀ।
ਬਟ ਸਾਡੀ ਜਿਹੜੀ ਮੈਰਿਜ ਹੈ ਉਹ ਦੋਨਾਂ ਪਰਿਵਾਰਾਂ ਦੇ ਵੱਲੋਂ ਦੇਖਾ ਦਿਖਾਈ ਕਰਕੇ ਹੀ ਹੋਈ ਸੀ।
ਹਾਂ।
ਫੈਮਿਲੀ ਦੇ ਇੱਕ ਫਰੈਂਡ ਨੇ ਹੀ ਸਾਨੂੰ ਮਤਲਬ ਦੱਸਿਆ ਸੀਗਾ ਅਤੇ ਉਹਨਾਂ ਦੇ ਰਾਹੀਂ ਇਹ ਹੋਈ ਅਤੇ ਉਹਨਾਂ ਦੇ ਰਾਹੀਂ ਇਹ ਰਿਸ਼ਤਾ ਪੂਰਾ ਚੜ੍ਹਿਆ ਸੀਗਾ, ਉਹੀ ਸਾਡੇ ਵਿਚੋਲੇ ਸੀਗੇ।
ਹੂੰ ਹੂੰ
ਬਟ ਕਹਿੰਦੇ ਨਾ ਵੀ ਇਨਸਾਨ ਅਗਰ ਸੋਚਦਾ ਹੈ ਨਾ ਕਿ ਮੈਂ ਜੋ ਪਾਉਣਾ ਚਾਹੁੰਦਾ ਹੈ ਉਹ ਮਿਲ ਜਾਏ, ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਪੋਸੀਬਲ ਹੈਗਾ।
ਹੂੰ
ਹਾਂ, ਤੁਸੀਂ ਅਗਰ ਅੱਛਾ ਸੋਚਦੇ ਹੋ ਅਤੇ ਅੱਛੀ ਸੋਚ ਵਾਲੇ ਇਨਸਾਨ ਤੁਹਾਨੂੰ ਅੱਗੋਂ ਮਿਲ ਜਾਂਦੇ ਨੇ, ਇਹ ਬਿਲਕੁਲ ਸੱਚਾਈ ਹੈ ਕਿ ਮੈਂ ਜਿਸ ਤਰ੍ਹਾਂ ਦੀ ਸੀ ਮੈਨੂੰ ਉਹਨਾਂ ਦਾ ਪਰਿਵਾਰ ਵੀ ਉਸ ਤਰ੍ਹਾਂ ਦਾ ਮਿਲਿਆ, ਹੱਸਦਾ ਖੇਲਦਾ, ਅੱਛੇ ਵਿਚਾਰਾਂ ਵਾਲਾ, ਔਰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ।
ਹੂੰ।
ਮਤਲਬ ਇਹਨਾਂ ਦੀ ਪੂਰੀ ਫੈਮਿਲੀ ਨੇ, ਇਹਨਾਂ ਦੀ ਵੀ ਜੁਆਇੰਟ ਫੈਮਿਲੀ ਸੀ, ਪੂਰੀ ਫੈਮਿਲੀ ਨੇ ਮੈਨੂੰ ਸਪੋਰਟ ਕੀਤਾ ਔਰ ਮੈਂ ਵੀ ਉਹਨਾਂ ਨੂੰ ਉਨਾ ਹੀ ਆਪਦੇ ਵੱਲੋਂ ਉਨਾ ਹੀ ਆਦਰ ਸਤਿਕਾਰ ਦਿੱਤਾ।
ਜੀ ਬਿਲਕੁਲ। ਅੱਛਾ ਮੋਂਗਾ ਸਾਹਿਬ, ਤੁਸੀਂ ਜਦੋਂ ਮੈਮ ਦੀ ਆਵਾਜ਼ ਸੁਣਦੇ ਹੋ ਪਹਿਲੀ ਵਾਰ, ਮਤਲਬ ਜਦੋਂ ਕਾਲ ਬੁੱਕ ਇਹਨਾਂ ਦੇ ਕੋਲੇ ਕਰਵਾਉਂਦੇ ਹੋ, ਤਾਂ ਫਿਰ ਉਦੋਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਆਇਆ? ਕਿ ਤੁਹਾਨੂੰ ਪਤਾ ਸੀਗਾ ਕਿ ਇਹੀ ਅੱਗੇ ਚੱਲ ਕੇ ਤੁਹਾਡੇ ਲਾਈਫ ਪਾਰਟਨਰ ਬਣਨਗੇ?
ਨਹੀਂ, ਇਹ ਨਹੀਂ ਪਤਾ ਸੀ ਕਿ ਮੇਰੀ ਲੋਟਰੀ ਇਸ ਤਰ੍ਹਾਂ ਲੱਗ ਜਾਏਗੀ।
ਜੀ।
ਤੇ ਬਟ ਜਦੋਂ ਆਵਾਜ਼ ਸੁਣੀ ਸੀ, ਇਹਦੀ ਆਵਾਜ਼ ਜਿੰਨੇ ਵੀ ਉੱਥੇ ਆਪਰੇਟਰ ਸੀਗੇ, ਅੱਜ ਦੇਖੋ ਬਲਾਈਂਡ ਬੰਦੇ ਦੀ ਜਿਹੜਾ ਵਿਜ਼ੂਅਲੀ ਚੈਲੰਜ ਹੁੰਦਾ, ਉਹਦੇ ਕੋਲੇ ਸਾਹਮਣੇ ਵਾਲਿਆਂ ਦੀਆਂ ਆਵਾਜ਼ਾਂ ਹੀ ਰਿਕਾਰਡ ਹੁੰਦੀਆਂ ਨੇ।
ਰਾਈਟ।
ਜਿਵੇਂ ਤੁਸੀਂ ਲੋਕਾਂ, ਤੁਹਾਡੇ ਨਾਰਮਲ ਲੋਕਾਂ ਦੇ ਦਿਮਾਗ ਦੇ ਵਿੱਚ ਲੋਕਾਂ ਦੀਆਂ ਸ਼ਕਲਾਂ ਯਾਦ ਹੁੰਦੀਆਂ, ਸਾਨੂੰ ਲੋਕਾਂ ਨੂੰ ਲੋਕਾਂ ਦੀਆਂ ਆਵਾਜ਼ਾਂ ਯਾਦ ਰੱਖਣੀਆਂ ਪੈਂਦੀਆਂ ਨੇ।
ਹੂੰ। ਜੀ ਜੀ।
ਇਹ ਨੇਚਰਲ ਫਿਨੋਮੀਨਾ ਹੈ।
ਹੂੰ
ਉਹਦੇ ਵਿੱਚ ਇਹ ਹੈਗਾ ਕਿ ਇਹਨਾਂ ਦੀ ਆਵਾਜ਼ ਬਿਲਕੁਲ ਹਟ ਕੇ ਸੀ, ਬਹੁਤ ਸਵੀਟ ਸੀ, ਬਹੁਤ ਹੀ ਮਤਲਬ ਬਾਕੀ ਗੱਲ ਕਰਨ ਦਾ ਹਰ ਆਦਮੀ ਦਾ ਸਲੀਕਾ ਹੁੰਦਾ।
ਹੂੰ। ਜੀ ਜੀ ਜੀ।
ਦੇਖੋ, ਜੇ ਹੁਣ ਆਪਾਂ ਲਖਨਊ ਚਲੇ ਜਾਈਏ ਤਾਂ ਲਖਨਊ ਵਾਲਿਆਂ ਦੀ ਤਹਿਜ਼ੀਬ ਹੋਰ ਹੈ, ਤੇ ਜੇ ਸਾਡੇ ਆਪਣੇ ਇੱਧਰ ਆ ਜਾਈਏ ਤਾਂ ਥੋੜ੍ਹਾ ਜਿਹਾ ਕੰਮ ਹੋਰ ਹੋ ਜਾਂਦਾ ਹੈ।
ਹੂੰ। ਅਦਬ, ਤਹਿਜ਼ੀਬ। ਹੂੰ। ਬਠਿੰਡੇ।
ਤੇ ਇਸ ਵਾਸਤੇ ਫਰਕ ਹੁੰਦਾ। ਫੁੱਲ ਸਾਰੇ ਹੀ ਹੁੰਦੇ ਹੈ, ਰੰਗ ਸਭ ਦੇ ਹੈ, ਰੂਪ ਸਭ ਦੇ ਹੈ, ਖੁਸ਼ਬੂਆਂ ਸਭ ਦੀਆਂ, ਲੇਕਿਨ ਹਰ ਫੁੱਲ ਦੀ ਇੱਕ ਆਪਣੀ ਇੱਕ ਅਲੱਗ ਪਹਿਚਾਣ ਵੀ ਹੁੰਦੀ ਹੈ।
ਗ੍ਰੇਟ। ਹਾਂਜੀ। ਐਗਜ਼ੈਕਟਲੀ, ਬਿਲਕੁਲ।
ਤੇ ਜ਼ਰੂਰੀ ਨਹੀਂ ਕਿ ਸਭ ਨੂੰ ਗੁਲਾਬ ਹੀ ਪਸੰਦ ਹੋਵੇ, ਤੇ ਜ਼ਰੂਰੀ ਨਹੀਂ ਕਿ ਸਭ ਨੂੰ ਚਮੇਲੀ ਹੀ ਪਸੰਦ ਹੋਵੇ।
True that, true that ਜੀ।
ਸੋ ਇਹ ਲਾਈਫ ਹੈ।
ਅੱਛਾ, ਤੁਹਾਡੀ ਸ਼ਾਦੀ ਹੋਣ ਤੋਂ ਪਹਿਲਾਂ ਫਿਰ ਕਿੰਨਾ ਕੁ ਸਮਾਂ ਤੁਹਾਡੀ ਫੋਨ ਤੇ ਮਤਲਬ ਆਫੀਸ਼ੀਅਲੀ ਗੱਲ ਹੁੰਦੀ ਰਹੀ?
ਨਹੀਂ, ਐਕਚੁਅਲੀ ਸ਼ਾਦੀ ਵਾਲੇ ਟੌਪਿਕ ਤੋਂ ਬਾਅਦ ਤਾਂ ਖੈਰ ਸਾਡਾ ਕੰਮ ਝਟਪਟ, ਝੱਟ ਮੰਗਣੀ ਤੇ ਪੱਟ ਵਿਆਹ ਹੋ ਗਿਆ 15 ਦਿਨਾਂ 'ਚ, ਬੜਾ ਸ਼ਾਰਟ ਟਾਈਮ ਮਿਲਿਆ ਸਾਨੂੰ।
ਜੀ
ਤੇ ਲੇਕਿਨ ਉਹ ਕਿਉਂਕਿ ਸਬਸਕ੍ਰਾਈਬਰ ਸੀਗੇ ਅਸੀਂ ਇਹਨਾਂ ਦੇ, NFL subscriber ਸੀ, ਮੈਂ NFL ਵੱਲੋਂ ਮਤਲਬ ਕਾਲਾਂ ਵਗੈਰਾ ਬੁੱਕ ਕਰਾਉਂਦਾ ਸੀ, ਇਹ BSNL 'ਚ ਜੋਬ ਕਰਦੇ ਸੀ।
ਜੀ। ਹੂੰ।
ਮੈਂਨੇ 81 'ਚ NFL join ਕੀਤਾ, ਇਹਨਾਂ ਨੇ 83 'ਚ BSNL join ਕੀਤਾ।
ਓਕੇ।
ਤਾਂ ਮਤਲਬ ਇਸ ਤਰ੍ਹਾਂ ਦੀ ਸੋਚ ਅਪਰੋਚ ਤਾਂ ਖੈਰ ਨਹੀਂ ਆਪਾਂ ਕਹਿ ਸਕਦੇ ਕਿ ਲੰਬਾ ਟਾਈਮ ਸੀ।
ਹੂੰ ਹੂੰ। ਅੱਛਾ, ਉਸ ਟਾਈਮ ਤਾਂ ਇੰਨੀ ਪਾਪੂਲੇਸ਼ਨ ਵੀ ਨਹੀਂ ਹੁੰਦੀ ਸੀ, ਛੋਟਾ ਜਿਹਾ ਸ਼ਹਿਰ ਹੁੰਦਾ ਸੀ, ਲੋਕ ਜਾਣਦੇ ਹੀ ਹੁੰਦੇ ਸੀ ਇੱਕ ਦੂਸਰੇ ਨੂੰ। ਉਸ ਵੇਲੇ ਤਾਂ ਕੋਈ ਇੰਨਾ ਵੱਡਾ ਸ਼ਹਿਰ ਨਹੀਂ ਸੀ, ਘੱਟ ਆਬਾਦੀ ਸੀ ਉਦੋਂ।
ਨਹੀਂ, ਇੰਨਾ ਵੀ ਛੋਟਾ ਨਹੀਂ ਸੀ, ਇੰਨਾ ਵੀ ਛੋਟਾ ਨਹੀਂ ਸੀ।
ਹਾਂ, ਬਟ ਅਸੀਂ ਨਹੀਂ, ਕੁਛ ਇਹ ਵੀ ਹੈ ਕਿ ਅਸੀਂ SSD ਮਤਲਬ ਗਰਲਜ਼ ਕਾਲਜ 'ਚ ਪੜ੍ਹਦੇ ਸੀ, ਇਹ ਰਜਿੰਦਰਾ ਕਾਲਜ ਕੋਐਡ 'ਚ ਸੀਗੇ, ਬਟ ਮੈਂ ਰਹਿੰਦੀ ਵੀ ਥਰਮਲ 'ਚ ਸੀ। ਸਾਡਾ ਸਿਟੀ ਨਾਲ ਕੋਈ ਇੰਨਾ ਜ਼ਿਆਦਾ ਕਨੈਕਸ਼ਨ ਨਹੀਂ ਸੀਗਾ, ਕਿਉਂਕਿ ਕੁਛ ਮੈਂ ਇੱਥੋਂ ਦੀ ਨਹੀਂ ਸੀਗੀ, ਇਸ ਕਰਕੇ ਵੀ ਸਾਡਾ ਸ਼ਹਿਰਦਾਰੀ ਸ਼ਹਿਰ ਦੇ ਲੋਕਾਂ ਨਾਲ ਕੋਈ ਬਹੁਤ ਕਨੈਕਸ਼ਨ ਵੀ ਨਹੀਂ ਸੀਗਾ, ਇਸ ਕਰਕੇ ਅਸੀਂ ਨਹੀਂ ਜਾਣਦੇ ਸੀਗੇ।
ਜੀ। ਹੂੰ ਹੂੰ ਹੂੰ। ਅੱਛਾ, ਮੋਂਗਾ ਸਾਹਿਬ, ਤੁਸੀਂ ਦੱਸੋ ਵੀ ਜਿਹੜਾ ਇਹ ਵਿਆਹ ਦਾ ਮਤਲਬ ਸਿਨੈਰੀਓ ਹੈ, ਉਹ ਕਿਵੇਂ ਫਿਰ ਗੱਲਬਾਤ ਚੱਲਦੀ ਹੈ, ਉਹ ਕਿਵੇਂ ਫਿਰ ਪੂਰ ਚੜ੍ਹਦੀ ਹੈ ਗੱਲ?
ਮੈਂ ਇਹੀ ਗੱਲ ਕਹੂੰਗਾ ਵੀ marriages are settled in heaven and perform on earth. ਉਹ ਗੱਲ ਇਹ ਵੀ ਧੁਰ ਤੋਂ ਹੀ ਲਿਖੀਆਂ ਹੁੰਦੀਆਂ ਨੇ ਤੇ ਬਣ ਗਿਆ।
ਹਾਂਜੀ। ਪਰ ਇਨੀਸ਼ੀਏਟ ਤਾਂ ਕਿਵੇਂ ਨਾ ਕਿਵੇਂ ਹੁੰਦੀ ਹੈ ਨਾ, ਕੋਈ ਵਿਧ ਤਾਂ ਹੁੰਦੀ ਹੋਈ ਹੈ।
ਕਿਉਂਕਿ ਇਨੀਸ਼ੀਏਟਿਵ ਤਾਂ ਇਹ ਹੈ ਜੀ, ਇਹ ਕੁਛ ਦੇਰ ਵਾਸਤੇ ਪਿੱਛੋਂ ਐਬਸੈਂਟ ਹੋ ਗਏ ਸੀ, ਬਿਮਾਰ ਹੋ ਗਏ ਸੀ ਇਹ। ਤੇ ਉਸ ਤੋਂ ਬਾਅਦ ਇਹ ਕਾਫੀ ਦਿਨਾਂ ਬਾਅਦ ਜਦੋਂ ਇਹਨਾਂ ਦੀ ਆਵਾਜ਼ ਸੁਣੀ, ਮੇਰੀ ਆਦਤ ਸੀ ਥੋੜ੍ਹਾ ਜਿਹਾ ਸੀਗੀ, ਅੱਜ ਵੀ ਹੈ, ਮਤਲਬ ਮਜ਼ਾਕ ਕਰਨ ਦੀ।
ਅੱਛਾ ਜੀ।
ਮੈਂ ਇਹਨਾਂ ਨੂੰ ਮਜ਼ਾਕ 'ਚ ਕਿਹਾ, ਮੈਂ ਆਪਾਂ ਆਪਾਂ ਕਿੱਥੋਂ ਆ ਗਏ, ਮਤਲਬ ਕੁਛ ਇਸ ਤਰ੍ਹਾਂ ਦਾ ਦਿੱਤਾ ਇਹਨਾਂ ਨੂੰ ਵੀ ਹਲੇ ਆਪਾਂ ਹੈਗੇ ਹਾਂ।
ਹਾਂਜੀ। ਹੂੰ। ਹਾਂਜੀ।
ਇਹਨਾਂ ਨੂੰ ਥੋੜ੍ਹਾ ਜਿਹਾ ਅਜੀਬ ਲੱਗਾ ਵੀ ਇਹ ਬੰਦਾ ਕੈਸਾ ਹੈਗਾ। ਐਨੀਵੇ, ਖੈਰ ਹੌਲੀ ਹੌਲੀ ਗੱਲਬਾਤ ਹੋਈ। ਮੈਂ ਐਕਚੁਅਲੀ ਉਹਨਾਂ ਦਿਨਾਂ 'ਚ ਪੜ੍ਹਦਾ ਸੀ ਅਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਕੋਈ ਰੀਡਰ ਵਗੈਰਾ ਕੋਈ ਮਿਲ ਜਾਏ ਤਾਂ ਮੈਂ ਬੋਰੋ ਕਰਨਾ ਚਾਹੁੰਦਾ।
ਹੂੰ। ਹੂੰ।
ਇਹਨਾਂ ਨੇ ਕਿਸੇ ਨਾਲ ਗੱਲ ਕੀਤੀ, ਇਹਨਾਂ ਦਾ ਕੁਲੀਗ ਹੀ ਸੀ ਆ, ਉਹ ਪਾਰਟ ਟਾਈਮ 'ਚ ਮੇਰੇ ਕੋਲ ਸ਼ਾਮ ਨੂੰ ਆ ਕੇ ਮਤਲਬ ਬੁੱਕਸ ਵਗੈਰਾ ਰੀਡ ਕਰਦਾ ਸੀ। ਹੌਲੀ ਹੌਲੀ ਉਹਨੇ ਵੀ ਜਾ ਕੇ ਦੱਸਿਆ ਮੇਰੇ ਬਾਰੇ। ਖੈਰ ਰੂਟੀਨ 'ਚ ਵੈਸੇ, ਕਿਉਂਕਿ ਦੇਖੋ ਟੈਲੀਫੋਨ ਆਪਰੇਟਰ ਦਾ ਤਾਂ ਕੰਮ ਹੀ ਹੁੰਦਾ ਗੱਲਾਂ ਮਾਰਨੀਆਂ, ਸਾਡਾ ਤਾਂ ਕੰਮ ਹੀ ਇਹੋ ਜਿਹਾ ਹੁੰਦਾ ਵੀ ਜਦ ਤੱਕ ਗੱਲਾਂ ਨਹੀਂ ਮਾਰਾਂਗੇ ਤਦ ਤੱਕ ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ। ਜੀ। ਹੂੰ।
ਬਾਈ ਚਾਂਸ ਉਹਨਾਂ ਉਸ ਕੁਲੀਗ ਦੇ ਨਾਲ ਮੇਰੇ ਮਦਰ ਨੇ ਕਿਤੇ ਗੱਲਬਾਤ ਕੀਤੀ ਵੀ ਸਾਨੂੰ ਕੋਈ ਕੁੜੀ ਕਾੜੀ ਦੱਸੋ।
ਹਾਂਜੀ।
ਅੱਛਾ, ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਜਦੋਂ ਦੱਸਿਆ ਵੀ ਇਸ ਤਰ੍ਹਾਂ ਹੈਗਾ ਤੇ ਵੀ ਇਹਨੇ ਫਿਰ ਮੈਨੂੰ ਦੱਸਿਆ ਜੀ ਮਤਲਬ ਇੱਕ ਕੁੜੀ ਮੇਰੀ ਨਿਗਾਹ 'ਚ ਹੈਗੀ ਹੈ, ਆਈ ਹੈ, ਵੀ ਜੋ ਤੁਹਾਡੀਆਂ ਟਰਮਸ ਐਂਡ ਕੰਡੀਸ਼ਨ ਹੈ ਵੀ ਸ਼ਾਇਦ ਉਹ ਫਿਲ ਕਰਦੇ, ਜੇ ਤੁਸੀਂ ਕਹੋ ਤਾਂ ਮੈਂ ਗੱਲ ਕਰਾਂ।
ਹੂੰ। ਜੀ।
ਮੇਰੇ ਮੂੰਹੋਂ ਨਿਕਲ ਗਿਆ ਵੀ ਤੂੰ ਗੱਲਾਂ ਉਹਨਾਂ ਹੋਰਾਂ ਬਾਰੇ ਛੋੜ, ਤੂੰ ਆਪਦੇ ਬਾਰੇ ਸੋਚ।
ਹੂੰ।
ਇਹਨੂੰ ਬਹੁਤ ਬੁਰਾ ਲੱਗਿਆ। ਉਹੀ ਗੱਲ ਹੈ ਵੀ ਜਿਵੇਂ ਇੱਕਦਮ ਬੰਦ
ਅੱਛਾ, ਕਿਹਾ ਕੀ ਮੈਮ ਨੇ ਫਿਰ ਉਦੋਂ?
ਕਿਹਾ ਹੀ ਨਹੀਂ ਜੀ, ਪਲੱਗ ਕੱਟਤਾ, ਕਾਲ ਕੱਟਤੀ, 3 ਦਿਨ ਗੱਲ ਹੀ ਨਹੀਂ ਹੋਈ, 3 ਦਿਨ ਗੱਲ ਹੀ ਨਹੀਂ ਹੋਈ।
ਅੱਛਾ ਜੀ।
ਹਾਂ, ਆਪਾਂ ਨੂੰ ਬਾਅਦ 'ਚ ਥੋੜ੍ਹਾ ਪਛਤਾ।
ਫਿਰ ਤੁਹਾਡੇ ਦਿਲ ਦਾ ਕੀ ਉਦੋਂ ਹਾਲ ਸੀ?
ਦੇਖੋ ਜੀ, ਹਾਲ ਤਾਂ ਹੁਣ ਤਾਂ ਮੈਂ ਦੇਖੋ ਜਵਾਨੀ ਸਭ 'ਤੇ ਆਉਂਦੀ ਹੈ, ਵਕਤ ਸਭ 'ਤੇ ਆਉਂਦਾ। ਹੁਣ ਤੁਸੀਂ ਤਾਂ ਥੋੜ੍ਹੀ ਉਮਰ ਦੇ ਛੋਟੇ ਹੋ, ਲੇਕਿਨ ਗੱਲ ਹੈ ਵੀ ਹੁਣ ਜਦੋਂ ਬੰਦਾ ਕਰ ਬੈਠਦਾ, ਜਦੋਂ ਬੰਦਾ ਖੂਨ ਕਰ ਹੀ ਬੈਠਦਾ, ਫਿਰ ਬੰਦੇ ਕੋਲੇ ਕੀ ਆਪਸ਼ਨਸ ਹੁੰਦੀਆਂ ਨੇ?
ਹਾਂਜੀ।
ਫਿਰ ਤਾਂ ਜੱਜ 'ਤੇ ਡਿਪੈਂਡ ਕਰਦਾ ਨਾ ਵੀ ਕੀ ਸਜ਼ਾ ਮਿਲਦੀ ਹੈ।
ਹੂੰ। ਹੂੰ।
ਉਹ ਬਸ ਫਿਰ ਉਹ ਹੈ ਵੀ ਮੇਰੀ ਲੋਟਰੀ ਲੱਗ ਗਈ। ਮਤਲਬ ਇਹਨਾਂ ਨੇ ਥਿੰਕ ਓਵਰ ਕੀਤਾ ਵੀ ਜੇ ਮੈਂ ਸੇਵਾ ਤਾਂ ਕਰਨੀ ਹੈ, ਵੀ ਜੇ ਮੈਂ ਇਹਦੀ ਜ਼ਿੰਦਗੀ 'ਚ ਇਹਦੀ ਸੇਵਾ ਕਰਾਂ ਜਾਂ ਇਹਨੂੰ ਮਤਲਬ ਇਹਨੂੰ ਲੋੜ ਹੈ, ਲੁੱਕ ਆਫਟਰ ਕਰਾਂ, ਤਾਂ ਮੈਂ ਮਤਲਬ ਕਰਨਾ।
ਹੂੰ।
ਫਿਰ ਸ਼ਾਇਦ ਇਹਨੇ ਮਾਈਂਡ ਮੇਕਅਪ ਕੀਤਾ ਹੋਣਾ ਹੌਲੀ ਹੌਲੀ, ਉਵੇਂ ਫਿਰ ਇਹਨਾਂ ਨੇ ਮਤਲਬ ਉਸ ਗੱਲ ਨੂੰ ਥੋੜ੍ਹਾ ਵਧਿਆ।
ਹੂੰ।
ਐਕਚੁਅਲੀ ਇੰਨੇ ਟਾਈਮ ਤਾਂ ਲੱਗਿਆ ਇਸ ਗੱਲ ਨੂੰ, ਵਿੱਚੇ ਫਿਰ ਨੌਨਸ ਆ ਗਏ ਵਿੱਚੋਂ, ਉਹਨਾਂ ਨੇ ਕਿਤੇ ਗੱਲਬਾਤ ਕੀਤੀ, ਬਸ ਹੋ ਗਿਆ।
ਜੀ। ਹੂੰ। ਹੋ ਗਿਆ। ਅੱਛਾ, ਮੈਮ ਵੀ ਮਿਊਜ਼ਿਕ ਦੇ ਸ਼ੌਕੀਨ ਨੇ, ਤੁਸੀਂ ਵੀ ਮਿਊਜ਼ਿਕ ਦੇ ਸ਼ੌਕੀਨ ਹੋ। ਮੈਮ ਕਹਿ ਰਹੇ ਸੀਗੇ ਕਿ ਅਸੀਂ ਬਹੁਤ ਦੇਰ ਰਾਤ ਤੱਕ ਅਸੀਂ ਗਜ਼ਲਾਂ ਗਾਉਂਦੇ ਸੀ, ਇੱਦਾਂ ਟਾਈਮ ਸਪੈਂਡ ਕਰਦੇ ਸੀ।
ਗੱਲ ਇਹ
ਤਾਂ ਇਕੱਠੇ ਕੋਈ ਮਤਲਬ ਤੁਹਾਨੂੰ ਕੋਈ ਅੱਛੀ ਗਜ਼ਲ ਤੁਸੀਂ ਦੋਨੋਂ ਗੁਣਗੁਣਾਉਂਦੇ ਹੋ ਤੇ ਉਹਨਾਂ ਦਿਨਾਂ ਨੂੰ ਤਾਜ਼ਾ ਕਰਨਾ ਚਾਹੁੰਦੇ ਹੋ, ਤਾਂ ਮੈਂ ਜ਼ਰੂਰ ਚਾਹੂੰਗੀ ਕਿ ਤੁਸੀਂ ਗਜ਼ਲ ਦੋਨੋਂ ਇਕੱਠੇ ਕੋਈ ਜ਼ਰੂਰ ਸਾਨੂੰ ਸੁਣਾਓ।
ਦੇਖੋ ਐਕਚੁਅਲੀ ਨਹੀਂ, ਨਾ ਤਾਂ ਨਹੀਂ
ਨਹੀਂ ਨਹੀਂ, ਨੋ ਨੋ ਨਾ ਕਰੋ ਮੈਮ ਹੁਣ ਤੁਸੀਂ। ਇਹ ਚਿਣਗ ਤੁਸੀਂ ਆਪ ਹੀ ਲਾਈ ਹੈ। ਇਹ ਚਿਣਗ ਤੁਸੀਂ ਆਪ ਹੀ ਲਾਈ ਹੈ।
ਦੇਖੋ
ਬਿਲਕੁਲ ਤੁਹਾਡੀ ਗੱਲ ਸਹੀ ਹੈ, ਮੈਂ ਬਹੁਤ ਗਾਉਂਦੀ ਰਹੀ ਹਾਂ, ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਮੇਰਾ ਗਲਾ ਬਹੁਤ ਜ਼ਿਆਦਾ, ਕਿਉਂਕਿ ਮੈਂ ਟਰੈਵਲਿੰਗ 'ਚ ਸੀ, ਬਹੁਤ ਜ਼ਿਆਦਾ ਗਲਾ ਖਰਾਬ ਹੋ ਰਿਹਾ ਹੈ।
ਦੋ ਲਾਈਨਾਂ, ਦੋ ਲਾਈਨਾਂ ਤੁਸੀਂ ਦੋਨੋਂ ਇਕੱਠੇ ਕੋਈ ਵੀ ਗਜ਼ਲ, ਕੋਈ ਵੀ ਪੁਰਾਣਾ ਗੀਤ, ਔਰ ਮੇਰੀ ਰਿਕੁਐਸਟ ਹੈ ਕਿ ਦੋਨੋਂ ਜਾਣੇ ਸਾਨੂੰ ਸੁਣਾਓ। ਸੁਰ ਨਹੀਂ ਤੁਸੀਂ ਛੱਡਿਆ, ਬਿਲਕੁਲ ਲੈਅ ਦੇ ਵਿੱਚ ਗਾਇਆ ਤੁਸੀਂ। ਤੁਸੀਂ ਕਹਿ ਰਹੇ ਹੋ ਵੀ ਹਜੇ ਤਾਂ ਗਲਾ ਠੀਕ ਨਹੀਂ ਹੈ ਤੁਹਾਡਾ, but you
ਗਲਾ ਬਹੁਤ ਖਰਾਬ ਹੈ।
ਬਹੁਤ ਖਰਾਬ ਹੈ।
have sung very beautifully, you both of you.
Thank
ਅੱਛਾ, ਕਿੰਨੇ ਕਿੰਨੇ ਟਾਈਮ ਬਾਅਦ ਅੱਜ ਤੁਸੀਂ ਦੋਹਾਂ ਨੇ ਗਾਣਾ ਗਾਇਆ ਇਕੱਠੇ?
ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈ, ਐਸਾ ਕੁਛ ਨਹੀਂ।
ਐਸਾ ਵੀ ਕੁਛ ਨਹੀਂ ਹੈ ਜੀ।
ਗਾਉਂਦੇ ਰਹਿੰਦੇ ਹੋ?
We enjoy life.
ਜੀ, we also enjoy being with you, ma'am. ਸਾਨੂੰ ਤੁਸੀਂ ਇਸ Time ਦਿੱਤਾ ਔਰ ਬਹੁਤ ਹੀ ਮਜ਼ਾ ਆਇਆ, ਮਤਲਬ we feel so so glad to meet both of you.
Thank you so much. Thank you so much.
Thank you ਜੀ, thank you.
Thank you, thank you.
ਅੱਛਾ ਮੈਮ, ਜਿਹੜੇ ਅੱਜ ਕੱਲ੍ਹ ਦੇ ਨਵੇਂ ਕਪਲ ਹੈ, ਜਿਹੜੇ ਨਿਊ ਜਨਰੇਸ਼ਨ ਦੇ ਵਿੱਚ ਜੋ ਆਪਣੀ ਮੈਰਿਡ ਲਾਈਫ ਦੇ ਵਿੱਚ ਨੇ, ਉਹਨਾਂ ਦੇ ਲਈ ਤੁਹਾਡੇ ਦੋਨਾਂ ਵੱਲੋਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜੋ ਅੱਜ ਕੱਲ੍ਹ ਮੈਂ ਦੇਖ ਰਹੀ ਹਾਂ, ਉਹਦੇ ਵਿੱਚ ਇੱਕ ਪਿਆਰ ਦੀ ਬੜੀ ਕਮੀ ਹੈ। ਅੱਜ ਕੱਲ੍ਹ ਅਸੀਂ ਜੋ ਭੌਤਿਕ ਚੀਜ਼ਾਂ ਨੇ ਉਹਨਾਂ ਨੂੰ ਉੱਪਰ ਰੱਖਣ ਲੱਗ ਗਏ, ਜਿਵੇਂ ਪੈਸਾ ਹੈ, ਚੀਜ਼ਾਂ ਹੈ, ਜ਼ਰੂਰਤਾਂ ਹੈ, ਔਰ ਪਿਆਰ ਕਿਤੇ ਗੁੰਮ ਹੀ ਹੋ ਗਿਆ।
ਹੂੰ
ਮੈਂ ਕਹਿੰਦੀ ਹਾਂ ਤੁਸੀਂ ਚਾਹੇ ਉਹ ਜਿਵੇਂ ਆਪਾਂ ਕਹਿੰਦੇ ਭਾਵੇਂ ਸੜਕ 'ਤੇ ਬੈਠੇ ਹੋ, ਪਰ ਅਗਰ ਤੁਹਾਡੇ ਦੋਨਾਂ ਦੇ ਅੰਦਰ ਪਿਆਰ ਹੈ, ਔਰ ਕੋਈ ਵੀ ਚੀਜ਼ ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਤੁਹਾਡੇ ਪਿਆਰ ਦੇ ਅੱਗੇ ਸਾਰੀਆਂ ਚੀਜ਼ਾਂ ਫਿੱਕੀਆਂ ਨੇ।
ਬਿਲਕੁਲ।
ਜ਼ਿੰਦਗੀ ਨੂੰ ਪਿਆਰ ਨਾਲ ਜੀਓ, ਚੀਜ਼ਾਂ ਦੇ ਵਰਤਣ ਦੀਆਂ ਚੀਜ਼ਾਂ ਦੇ ਨਾਲ ਨਾ ਜੀਓ।
ਹੂੰ ਹੂੰ
ਕੋਈ ਮਾਇਨੇ ਨਹੀਂ ਰੱਖਦਾ ਤੁਹਾਡਾ ਮਹਿਲ ਵੱਡਾ ਹੈ, ਤੁਹਾਡਾ ਛੋਟਾ ਹੈ। ਪਿਆਰ ਦੇ ਦੋ ਪਲ ਇਨਸਾਨ ਨੂੰ ਇੰਨੀ ਕੁ ਐਨਰਜੀ ਦਿੰਦੇ ਹੈ, ਔਰ ਐਨਰਜੀ ਦੇ ਨਾਲ ਉਹ ਸਕੂਨ ਦਾ ਜਿਹੜਾ ਪਲ ਤੁਸੀਂ ਇੱਕ ਸਾਥੀ ਦੇ ਨਾਲ ਬਿਤਾਉਂਦੇ ਹੋ, ਉਸ ਦਾ ਜਿਹੜਾ ਇੱਕ ਇੰਜੋਏ ਹੈ ਤੁਸੀਂ ਕਿਤੇ ਵੀ ਨਹੀਂ ਕਰ ਸਕਦੇ।
ਸਕੂਨ ਦਿੰਦੇ। ਹੂੰ ਬਿਲਕੁਲ।
ਉਸ ਦੀ ਜਿਹੜੀ ਇੱਕ ਫੀਲਿੰਗ ਹੈ, ਹੋਰ ਦੁਨੀਆ 'ਚ ਕਿਸੇ ਵੀ ਚੀਜ਼ਾਂ ਨਾਲ ਨਹੀਂ ਲੈ ਸਕਦੇ। ਚਾਹੇ ਤੂੰ ਕਿਸੇ ਵੀ ਮਹਿੰਗੇ ਤੋਂ ਮਹਿੰਗੀਆਂ ਗੱਡੀਆਂ 'ਚ ਬੈਠੇ ਹੋ, ਮਹਿੰਗੇ ਦੇ ਮਹਿੰਗੇ ਰੈਸਟੋਰੈਂਟ 'ਚ ਅਤੇ ਮਹਿੰਗੇ ਦੇ ਮਹਿੰਗੀਆਂ ਸ਼ਰਾਬਾਂ ਪੀ ਕੇ ਤੁਸੀਂ ਜ਼ਿੰਦਗੀ ਬਿਤਾਓ, ਪਰ ਪਿਆਰ ਦੇ ਪਲਾਂ ਨੂੰ ਕਦੇ ਵੀ ਕੋਈ ਨਹੀਂ ਭੁਲਾ ਸਕਦਾ।
ਹੂੰ ਹੂੰ
ਮੇਰਾ ਇਹੀ ਮੈਸੇਜ ਹੈ ਕਿ ਪਿਆਰ ਦੇ ਨਾਲ ਜ਼ਿੰਦਗੀ ਜੀਓ, ਚੀਜ਼ਾਂ ਦੇ ਨਾਲ ਨਾ ਜੀਓ, ਪਲੀਜ਼।
ਜੀ ਜੀ। ਸਰ, ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਅਖੀਰ 'ਚ?
ਦੇਖੋ, ਕਮਿਟਮੈਂਟ ਮੀਨਸ ਕਮਿਟਮੈਂਟ। ਕਮਿਟਮੈਂਟ ਕਰਨ ਤੋਂ ਪਹਿਲਾਂ 100 ਵਾਰੀ ਸੋਚੋ। ਜੇ ਤੁਹਾਡੀ ਆਤਮਾ, ਤੁਹਾਡਾ ਦਿਲ ਗਵਾਹੀ ਦਿੰਦਾ ਔਰ ਤੁਸੀਂ ਕਮਿਟ ਹੋ ਜਾਂਦੇ ਹੋ, ਤਾਂ ਉਸ ਕਮਿਟਮੈਂਟ ਨੂੰ ਨਿਭਾਉਣਾ ਚਾਹੀਦਾ, Otherwise ਤੁਸੀਂ ਬੰਦੇ ਨਹੀਂ ਹੋ।
100% ਨਿਭਾਓ, yes.
ਔਰ ਜ਼ਿੰਦਗੀ ਹਮੇਸ਼ਾ ਸਟਰੋਂਗ ਲੋਕ ਹੀ ਜੀ ਸਕਦੇ ਨੇ। ਆਉਣ ਵਾਲਾ ਕੱਲ੍ਹ ਕਿਸੇ ਨੂੰ ਨਹੀਂ ਪਤਾ, ਜਿਹੜਾ ਬੀਤ ਗਿਆ ਉਹਨੇ ਆਉਣਾ ਨਹੀਂ। ਆਪਣੀ ਪ੍ਰੈਜ਼ੈਂਟ ਜ਼ਿੰਦਗੀ ਨੂੰ, ਪ੍ਰੈਜ਼ੈਂਟ ਮੂਮੈਂਟਸ ਨੂੰ ਕਿਉਂ ਖਰਾਬ ਕਰਦੇ ਹੋ?
ਐਬਸੋਲੂਟਲੀ। ਬਹੁਤ ਬਹੁਤ ਧੰਨਵਾਦ ਜੀ bolly holly baba ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਸਰ। ਨਮਸਕਾਰ ਜੀ।
Thank you so much.
ਨਮਸਕਾਰ।
Thank you.